ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ ਸਿੰਘ ਕੋਟਭਾਰਾ। ਗਿਆਰ੍ਹਵੇਂ ਭਾਗ ਵਿੱਚ ਸੁਣੋ ਸ਼ਹੀਦ ਮਾਤਾ ਗੁਰਮੀਤ ਕੌਰ ਖਾਨਪੁਰ ਅਤੇ ਸ਼ਹੀਦ ਬੀਬੀ ਸੁਰਿੰਦਰ ਕੌਰ ਸਾਗਰਾ। ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਮਾਤਾ ਗੁਰਮੀਤ ਕੌਰ ਖਾਨਪੁਰ, ਅਗਸਤ ਉੱਨੀ ਸੌ ਤਰਿਆਨਵੇਂ, ਸਥਾਨ ਬਟਾਲਾ ਸ਼ਹਿਰ। ਬਟਾਲਾ ਸ਼ਹਿਰ ਦਾ ਇੱਕ ਇਤਿਹਾਸਕ ਪਿਛੋਕੜ ਹੈ। ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਵਿਆਹ ਚੌਦਾਂ ਸੌ ਪਚਾਸੀ ਈਸਵੀ ਵਿੱਚ ਭਾਈ ਮੂਲੇ ਚੋਣੇ ਦੀ ਧੀ ਬੀਬੀ ਸੁਲੱਖਣੀ ਨਾਲ ਇਸੇ ਸ਼ਹਿਰ ਵਿੱਚ ਹੀ ਹੋਇਆ। ਇਸੇ ਸਥਾਨ ਤੇ ਹੀ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਹੋਈ। ਫਿਰ ਇਹ ਇਲਾਕਾ ਮਹਾਰਾਜਾ ਰਣਜੀਤ Singh ਨੇ ਮਿਸਲਾਂ ਦੀ ਲੜਾਈ ਦੌਰਾਨ ਜਿੱਤ ਲਿਆ। ਇੱਕ ਤੀਵੀਂ ਦੀ ਮੁਖਬਰੀ ਤੇ ਸ਼ਹਿਰ ਦੇ ਇੱਕ ਪਾਸੇ punjab ਪੁਲਿਸ ਤੇ ਸੀ ਆਰ ਪੀ ਐਫ ਦੀਆਂ ਵੱਡੀ ਗਿਣਤੀ 'ਚ ਗੱਡੀਆਂ ਦਾ ਘੇਰਾ ਪਿਆ। ਉਹ ਇੱਕ ਛੋਟੇ ਜਿਹੇ ਘਰ ਤੇ ਟੁੱਟ ਪਏ ਤੇ ਉਸ 'ਚ ਰਹਿ ਰਹੇ ਸਿੱਖ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਘੜੀਸ ਕੇ ਗੱਡੀ 'ਚ ਸੁੱਟ ਲਿਆ, ਜਿਨ੍ਹਾਂ 'ਚ ਸੱਠ ਸਾਲਾਂ ਦੇ ਕਰੀਬ ਦੀ ਇੱਕ ਅੰਮ੍ਰਿਤਧਾਰੀ ਮਾਤਾ, ਉਹਨਾਂ ਦੇ ਪਤੀ, ਤਿੰਨ ਪੁੱਤਰ ਤੇ ਦੋ ਧੀਆਂ ਵੀ ਸ਼ਾਮਲ ਸਨ। ਉਹਨਾਂ ਨੂੰ ਪਹਿਲਾਂ ਵੈਰੋਵਾਲ ਥਾਣੇ 'ਚ, ਫਿਰ ਤਰਨਤਾਰਨ ਤੇ ਅੱਗੇ ਭਿੱਖੀਵਿੰਡ ਥਾਣੇ ਵਿੱਚ ਲਿਜਾਇਆ ਗਿਆ, ਜਿੱਥੇ ਸਭ ਤੋਂ ਵੱਡੇ ਨਿਰਮਲ Singh ਨੂੰ ਬਾਕੀਆਂ ਤੋਂ ਅੱਡ ਕਰ ਲਿਆ। ਇਹ ਪਰਿਵਾਰ ਜ਼ਿਲ੍ਹਾ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ 'ਚ ਪੈਂਦੇ ਪਿੰਡ ਖਾਨਪੁਰ ਦਾ ਵਾਸੀ ਸੀ, ਜੋ ਪੁਲਿਸ ਦੇ ਜ਼ੁਲਮਾਂ ਤੋਂ ਬਚਣ ਲਈ ਪਿੰਡ ਛੱਡ ਕੇ ਸ਼ਹਿਰ ਕਿਰਾਏ ਦੇ ਮਕਾਨ 'ਚ ਜ਼ਿੰਦਗੀ ਦੀਆਂ ਘੜੀਆਂ ਲੰਘਾ ਰਹੇ ਸਨ। ਪਿੰਡ ਖਾਨਪੁਰ ਇਤਿਹਾਸਕ ਧਰਤੀ ਸੁਲਤਾਨਪੁਰ ਲੋਧੀ ਤੋਂ ਕਪੂਰਥਲਾ ਸੜਕ ਤੋਂ ਇਸ ਤੋਂ ਵੀਹ ਕਿਲੋਮੀਟਰ ਦੂਰ ਹੈ। ਪਰਿਵਾਰਕ ਮੈਂਬਰਾਂ ਨੂੰ ਕਈ ਮਹੀਨੇ ਵੱਖ-ਵੱਖ ਥਾਣਿਆਂ, ਸੀ ਆਈ ਏ ਸਟਾਫ 'ਚ ਰੱਖ ਕੇ ਉਹਨਾਂ 'ਤੇ ਜ਼ੁਲਮ ਢਾਉਂਦੇ ਰਹੇ। ਕੁਝ ਸਮੇਂ ਬਾਅਦ ਮਾਤਾ ਗੁਰਮੀਤ ਕੌਰ ਦੀਆਂ ਪੁੱਤਰੀਆਂ ਸਿਮਰਨਜੀਤ ਕੌਰ ਤੇ ਰਾਜਵੰਤ ਕੌਰ ਨੂੰ ਛੱਡ ਦਿੱਤਾ। ਮਾਤਾ ਦੇ ਪੁੱਤਰ ਭਾਈ ਬਲਵਿੰਦਰ Singh ਕਾਲੀ ਖਾਨਪੁਰ ਦੇ ਝੂਠੇ ਪੁਲਿਸ ਮੁਕਾਬਲੇ ਤੋਂ ਬਾਅਦ ਮਾਤਾ ਗੁਰਮੀਤ ਕੌਰ, ਭਾਈ ਕਾਲੀ ਦੀ ਪਤਨੀ ਗੁਰਪ੍ਰੀਤ ਕੌਰ, ਮਾਤਾ ਤੇ ਵੱਡੇ ਸੁਪੁੱਤਰ ਸਵਰਨ Singh, ਛੋਟੇ ਬੇਟੇ ਹਰਦੀਪ Singh, ਉਹਨਾਂ ਦੇ ਜੇਠ ਦੇ ਬੇਟੇ ਦਾ ਮੁੰਡਾ ਮੰਗਲ Singh, ਮਾਤਾ ਦਾ ਵੱਡਾ ਭਰਾ ਸਵਰਨ Singh, ਛੋਟਾ ਭਰਾ ਹਰਦੀਪ Singh ਦੋਹੇ ਵਾਸੀ ਦੇਸਣ ਨੂੰ ਕਿਸੇ ਅਣਦੱਸੀ ਜਗ੍ਹਾ ਤੇ ਖਪਾ ਦਿੱਤੇ ਗਏ।
ਸਭ ਤੋਂ ਵੱਡੇ ਨਿਰਮਲ Singh ਨੂੰ ਖਾਨਪੁਰ ਵਿਖੇ ਪੁਲਿਸ ਮੁਕਾਬਲੇ 'ਚ ਮਾਰ ਦਿੱਤਾ। ਇਸ ਪੁਲਿਸ ਮੁਕਾਬਲੇ 'ਚ ਮਾਰੇ ਗਏ ਨਿਰਮਲ Singh ਬਾਰੇ ਦਾਅਵਾ ਪੁਲਿਸ ਨੇ ਕੀਤਾ ਸੀ। ਮਾਤਾ ਗੁਰਮੀਤ ਕੌਰ ਖਾਨਪੁਰ ਦਾ ਜਨਮ ਮਾਤਾ ਲਾਭ ਕੌਰ, ਪਿਤਾ ਲਾਭ Singh ਦੇ ਘਰ ਪਿੰਡ ਦੇਸਣ ਵਿੱਚ ਹੋਇਆ। ਪਰਿਵਾਰ ਦਾ ਜੱਦੀ ਪੁਸ਼ਤੀ ਕੰਮ ਖੇਤੀਬਾੜੀ ਸੀ। ਉਹਨਾਂ ਦਾ ਵਿਆਹ ਪਿੰਡ ਖਾਨਪੁਰ 'ਚ ਸਰਦਾਰ ਅਜੀਤ Singh ਨਾਲ ਹੋਇਆ। ਘਰ ਛੇ ਪੁੱਤਰਾਂ, ਦੋ ਧੀਆਂ ਨੇ ਜਨਮ ਲਿਆ। ਉਹ ਰੱਬ ਨੂੰ ਮੰਨਣ ਵਾਲੀ ਇੱਕ ਭਗਤਨੀ ਬੁੜੀ ਸੀ। ਬਾਹਲੀ ਪੜ੍ਹੀ ਲਿਖੀ ਨਹੀਂ ਸੀ, ਪਰ ਜਪਜੀ ਸਾਹਿਬ ਦੀ ਪਹਿਲੀ ਪੌੜੀ ਮੂੰਹ ਜ਼ਬਾਨੀ ਕੰਠ ਸੀ, ਉਹੀ ਪਾਠ ਕਰਦੀ ਰਹਿੰਦੀ ਸੀ। ਇੱਕੋ ਇੱਕ ਬਚਿਆ ਮਾਤਾ ਦਾ ਪੁੱਤ ਨਿਰਮਲ Singh ਦੱਸਦਾ ਹੈ। ਚਾਹੇ ਜ਼ਮੀਨ ਦਾ ਟੱਕ ਛੋਟਾ ਸੀ, ਪਰ ਸਾਰਾ ਪਰਿਵਾਰ ਕਿਰਤ ਕਰਕੇ ਆਪਣੀ ਜ਼ਿੰਦਗੀ ਦਾ ਵਕਤ ਲੰਘਾਉਂਦੇ ਗਏ। ਪਤੀ ਦੇ ਜੇਲ੍ਹ ਜਾਣ ਬਾਅਦ ਪਿੰਡ 'ਚ ਲੜਾਈ ਹੋ ਗਈ। ਇੱਕ ਪਾਸੇ ਅਜੀਤ Singh ਤੇ ਉਸ ਦੇ ਦੋ ਸਾਥੀ ਸਨ, ਦੂਜੇ ਪਾਸੇ ਇੱਕ ਪੂਰਾ ਗਰੁੱਪ। ਜਾਨ ਬਚਾਉਣ ਲਈ ਅਜੀਤ Singh ਹੋਰਾਂ ਨੇ ਗੋਲੀ ਚਲਾਈ ਤਾਂ ਦੂਜੀ ਧਿਰ ਦੇ ਬੰਦੇ ਫੱਟੜ ਹੋ ਗਏ। ਮੁਕੱਦਮਾ ਚੱਲਿਆ ਤੇ ਜੇਲ੍ਹ ਹੋ ਗਈ। ਪਰ ਮਾਤਾ ਗੁਰਮੀਤ ਕੌਰ ਨੇ ਔਖੇ ਤੋਂ ਔਖੇ ਹਾਲਾਤਾਂ 'ਚ ਵੀ ਸਾਰੇ ਪਰਿਵਾਰ ਨੂੰ ਸੁਚੱਜੇ ਢੰਗ ਨਾਲ ਸਾਂਭਿਆ। ਜਿਵੇਂ ਜ਼ਮੀਨ ਬਹੁਤ ਥੋੜ੍ਹੀ ਤੇ ਸੁੱਖ ਨਾਲ ਪਰਿਵਾਰ ਵੱਡਾ ਸੀ, ਪਰ ਮਾਂ ਅਣਖ ਨਾਲ ਰਹੀ ਤੇ ਵਾਹਣ ਦਾ ਮਰਲਾ ਵੀ ਗਹਿਣੇ ਨਹੀਂ ਹੋਣ ਦਿੱਤਾ। ਛੋਟਿਆਂ ਨੂੰ ਪਿਆਰ ਨਾਲ ਗੋਦੀ ਚੁੱਕ ਚੁੱਕ ਕੇ ਸਾਂਭਿਆ। ਮਾਂ ਸਾਡੀ ਪੁੱਜ ਕੇ ਸਿਆਣੀ ਸੀ। ਪੁਲਿਸ ਹਿਰਾਸਤ ਚੋਂ ਭੱਜ ਨਿਕਲਿਆ ਤੇ ਪੁਲਿਸ ਵੱਲੋਂ ਕਾਗਜ਼ਾਂ 'ਚ ਮਾਰਿਆ ਨਾਮੀ ਅੱਤਵਾਦੀ ਨਿਰਮਲ Singh ਦੇ ਬੋਲ ਨੇ। ਸਮੇਂ ਨੇ ਕਰਵਟ ਬਦਲੀ। ਦਹਾਕਿਆਂ ਤੋਂ ਖਾਮੋਸ਼ ਪੰਜਾਬ ਉੱਨੀ ਸੌ ਚੁਰਾਸੀ 'ਚ ਬੋਲਿਆ। ਇਹ ਬੋਲ ਦੁਸ਼ਮਣਾਂ ਤੋਂ ਜਰੇ ਨਾ ਗਏ। ਸਿੱਖ ਕੌਮ ਦੀ ਹਸਤੀ ਤੇ ਹੋਣੀ ਨੂੰ ਖਤਮ ਕਰਨ ਦੀਆਂ ਕੁਚਾਲਾਂ ਚੱਲੀਆਂ। ਸਿੱਖ ਬੀਬੀਆਂ, ਬਿਰਧ ਇਸਤਰੀਆਂ, ਬੱਚੀਆਂ ਦੀਆਂ ਇੱਜ਼ਤਾਂ ਦੀ ਬੇਪਤੀ ਹੋਣ ਲੱਗੀ ਤਾਂ ਬਹੁਤ ਸਾਰੇ ਨੌਜਵਾਨਾਂ ਵਾਂਗ ਮਾਤਾ ਗੁਰਮੀਤ ਕੌਰ ਦਾ ਬੇਟਾ ਬਲਵਿੰਦਰ Singh ਕਾਲੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਚ ਸਿੱਖਾਂ ਨੂੰ ਦਿੱਤੀ ਮੱਤ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੰਨਾ ਇੱਕ ਸੌ ਬਤਾਲੀ ਤੇ ਚੱਲਦੇ ਹਾਂ। ਬਾਈ ਸਾਲ ਦੀ ਉਮਰ 'ਚ ਖਾਲਿਸਤਾਨ ਕਮਾਂਡੋ ਫੋਰਸ ਪੰਜਵੜ 'ਚ ਸ਼ਾਮਲ ਹੋ ਕੇ ਬਾਗੀ ਕਾਫਲਿਆਂ ਦਾ ਹਿੱਸਾ ਬਣ ਗਿਆ। ਲਹਿਰ 'ਚ ਸ਼ਾਮਲ ਹੋਣ ਤੇ ਪਰਿਵਾਰ ਤੇ ਪੁਲਿਸ ਅਤੇ ਫੌਜ ਦਾ ਕਹਿਰ ਟੁੱਟ ਪਿਆ। ਨਿੱਤ ਦਿਨ ਦੇ ਘੇਰੇ, ਨਾਜਾਇਜ਼ ਪੁਲਿਸ ਹਿਰਾਸਤ ਦਾ ਦੌਰ ਚੱਲਿਆ, ਪਰ ਜਦੋਂ ਹੀ ਭਾਈ ਕਾਲੀ ਹੋਰਾਂ ਦੀ ਚੇਤਾਵਨੀ ਆਉਂਦੀ ਤਾਂ ਪਰਿਵਾਰਕ ਮੈਂਬਰਾਂ ਨੂੰ ਛੱਡ ਦਿੱਤਾ ਜਾਂਦਾ। ਪਰਿਵਾਰ ਵੱਲੋਂ ਜੱਦੀ ਘਰ ਛੱਡਣਾ।
ਉਹ ਤਿੰਨ ਸਾਲ ਹਥਿਆਰਬੰਦ ਸੰਘਰਸ਼ 'ਚ ਜੂਝਦੇ ਰਹੇ। ਇਸੇ ਦੌਰਾਨ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੇ ਤਸ਼ੱਦਦ ਤੋਂ ਬਚਣ ਲਈ ਇੱਕ ਰਾਤ ਉਹਨਾਂ ਨੇ ਆਪਣਾ ਜੱਦੀ ਘਰ ਛੱਡ ਦਿੱਤਾ ਤੇ ਗੁਪਤ ਤੌਰ ਤੇ ਬਟਾਲਾ ਸ਼ਹਿਰ 'ਚ ਰਹਿਣ ਲੱਗੇ, ਜਿੱਥੇ ਜਿਸ ਨੂੰ ਜੋ ਵੀ ਕਿਰਤ ਦਾ ਕੰਮ ਮਿਲਿਆ ਕਰਕੇ ਉਹਨਾਂ ਵਕਤ ਲੰਘਾਉਣਾ ਸ਼ੁਰੂ ਕੀਤਾ। ਭੇਸ ਬਦਲ ਕੇ ਕੂਚ ਕਰਨਾ। ਸੰਨ ਉੱਨੀ ਸੌ ਬਾਨਵੇਂ ਦੇ ਅਖੀਰ 'ਚ ਭਾਈ ਬਲਵਿੰਦਰ Singh ਆਪਣੇ ਇੱਕ ਸਾਥੀ ਭਾਈ ਹਰਜੀਤ Singh ਖੋਜੀਕੇਪੁਰ ਸਮੇਤ ਭੇਸ ਬਦਲ ਕੇ ਉੱਤਰ ਪ੍ਰਦੇਸ਼ ਚਲੇ ਗਏ, ਜਿੱਥੋਂ ਉਹਨਾਂ ਨੇ ਹਥਿਆਰਬੰਦ ਕਾਰਵਾਈਆਂ ਜਾਰੀ ਰੱਖੀਆਂ। ਉੱਥੇ ਉਹਨਾਂ ਦੇ ਗਰੁੱਪ ਨੂੰ ਨਾਗੋਕੇ ਦਾ ਬਾਬਾ ਜੱਗਾ Singh ਹਥਿਆਰ ਸਪਲਾਈ ਕਰਦਾ ਸੀ। ਮੈਂ ਵੀ ਬਾਬੇ ਦੇ ਕਈ ਵਾਰ ਦਰਸ਼ਨ ਕੀਤੇ ਸਨ। ਸੰਤਾਲੀ ਕੁ ਸਾਲ ਦੀ ਉਮਰ ਸੀ, ਬਹੁਤ ਹੀ ਮਖੌਲੀਆ ਤੇ ਚੜ੍ਹਦੀ ਕਲਾ ਵਾਲਾ ਸੀ। ਫਿਰ ਉਸ ਨੂੰ ਫੜ ਲਿਆ। ਦੱਸਦੇ ਨੇ ਕਿ ਬਿਆਸ ਦਰਿਆ ਕੋਲ ਕਿਸੇ ਨੇ ਗ੍ਰਿਫਤਾਰ ਕਰਵਾਇਆ, ਬਹੁਤ ਜ਼ੁਲਮ ਕੀਤਾ ਤੇ ਫਿਰ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ। ਨਿਰਮਲ Singh ਖਾਨਪੁਰ ਦੇ ਸ਼ਬਦ। ਮਾਤਾ ਦੀ ਨੂੰਹ ਦਾ ਜਬਰੀ ਗਰਭਪਾਤ। ਉਸ ਵੇਲੇ ਪੁਲਿਸ ਕਿਸ ਹੱਦ ਦੀ ਕਮੀਨਗੀ ਤੱਕ ਡਿੱਗੀ ਹੋਈ ਸੀ, ਕੋਈ ਸੋਚ ਵੀ ਨਹੀਂ ਸਕਦਾ। ਖਾੜਕੂ ਭਾਈ ਬਲਵਿੰਦਰ Singh ਕਾਲੀ ਦੀ ਪਤਨੀ ਕਈ ਮਹੀਨਿਆਂ ਦੀ ਗਰਭਵਤੀ ਸੀ। ਪੁਲਿਸ ਉਸ ਨੂੰ ਜਬਰੀ ਚੁੱਕ ਕੇ ਲੈ ਗਈ ਤੇ ਗਰਭਪਾਤ ਕਰਵਾ ਦਿੱਤਾ। ਕਿਸੇ ਨੇ ਮੁਖਬਰੀ ਕਰਕੇ ਫੜਾਈ ਤੇ ਫਿਰ ਤਰਨ ਤਾਰਨ ਦੇ ਸਰਕਾਰੀ ਹਸਪਤਾਲ 'ਚ ਧੱਕੇ ਨਾਲ ਗਰਭਪਾਤ ਕਰਵਾ ਦਿੱਤਾ। ਬਹੁਤ ਚਿਰ ਬਾਅਦ ਮੈਨੂੰ ਕਿਸੇ ਨੇ ਦੱਸਿਆ ਕਿ ਪੁਲਿਸ ਵਾਲੇ ਕਹਿ ਰਹੇ ਸਨ ਇਹ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸੱਪਾਂ ਦੇ ਸੱਪ ਹੀ ਜੰਮਣਗੇ। ਮੈਨੂੰ ਤਾਂ ਉਸ ਮਹਾਨ ਬੀਬੀ ਦੇ ਕਦੇ ਦਰਸ਼ਨ ਕਰਨ ਦਾ ਮੌਕਾ ਹੀ ਨਸੀਬ ਨਾ ਹੋਇਆ। ਜੱਗ ਤੋਂ ਚਲੀ ਗਈ। ਯਾਦਾਂ ਦੇ ਭੰਡਾਰੇ 'ਚ ਇਸ ਘਟਨਾ ਦਾ ਜ਼ਿਕਰ ਨਿਰਮਲ Singh ਕਰਦੇ ਨੇ। ਗ੍ਰਿਫਤਾਰ ਤੇ ਸ਼ਹੀਦੀ ਤੋਂ ਬਾਅਦ ਪਰਿਵਾਰ ਦਾ ਘਾਣ। ਸਾਡੇ ਤੇ ਹੋਰ ਸਿੰਘਾਂ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਦੀ ਨਜਾਇਜ਼ ਹਿਰਾਸਤ 'ਚੋਂ ਛੁਡਵਾਉਣ ਲਈ ਐਕਸ਼ਨਾਂ ਜਾਂ ਪੈਸੇ ਦੇਣ ਦੀ ਵਿਉਂਤ ਹੋ ਰਹੀ ਸੀ। ਯੂਪੀ ਦੇ ਸੁਜਾਨਪੁਰ ਸਟੇਸ਼ਨ ਤੇ ਮੇਰੇ ਭਰਾ ਬਲਵਿੰਦਰ Singh, ਉਸ ਦੇ ਦੋਸਤ ਹਰਜੀਤ Singh ਖੋਜੀਕੇਪੁਰ ਮਾਝੇ ਤੋਂ ਤੇ ਇੱਕ ਯੂਪੀ ਤੋਂ ਮਨਜੀਤ Singh ਨੇ ਜਾਣਾ ਸੀ। ਉਸ ਵੇਲੇ ਕੁਦਰਤੀ ਤਿੰਨਾਂ ਕੋਲ ਕੋਈ ਹਥਿਆਰ ਨਹੀਂ ਸਨ। ਉਹ ਨੇੜੇ ਹੀ ਸਮਾਨ ਰੱਖ ਗਏ। ਕਿਸੇ ਵੱਲੋਂ ਮੁਖਬਰੀ ਹੋਣ ਕਰਕੇ ਉੱਥੇ punjab ਪੁਲਿਸ ਤੇ ਕੈਟਾਂ ਨੇ ਘੇਰਾ ਪਾ ਰੱਖਿਆ ਸੀ। ਬਲਵਿੰਦਰ Singh ਆਪ ਅੱਗੇ ਸੀ ਤੇ ਦੂਜੇ ਦੋਹਾਂ ਨੂੰ ਪਿੱਛੇ ਰੱਖਿਆ ਹੋਇਆ ਸੀ। ਜਿਉਂ ਹੀ ਉਹ ਸਟੇਸ਼ਨ ਤੇ ਪੁੱਜਿਆ ਤੇ ਗੜਬੜ ਵਾਲੇ ਹਾਲਾਤ ਦੇਖੇ ਤਾਂ ਉਸਨੇ ਦੂਜਿਆਂ ਦੋਹਾਂ ਨੂੰ ਬਚਣ ਦਾ ਇਸ਼ਾਰਾ ਕੀਤਾ। ਇੰਨੇ ਨੂੰ ਪੁਲਿਸ ਤੇ ਕੈਟਾਂ ਦਾ ਝੁੰਡ ਟੁੱਟ ਪਿਆ। ਪਿਛਲੇ ਦੋਹੇਂ ਭੱਜਣ 'ਚ ਕਾਮਯਾਬ ਹੋ ਗਏ ਤੇ ਬਲਵਿੰਦਰ Singh ਪਕੜ 'ਚ ਆ ਗਿਆ। ਨਿਰਮਲ Singh ਦੱਸਦੇ ਹਨ, ਮੇਰੇ ਭਰਾ ਤੇ ਬਹੁਤ ਤਸ਼ੱਦਦ ਕੀਤਾ। ਉਹ ਹਥਿਆਰਾਂ ਅਠਾਰਾਂ ਬਾਰੇ ਪੁੱਛਦੇ ਰਹੇ, ਪਰ ਉਸਨੇ ਕੋਈ ਰਾਹ ਨਾ ਦਿੱਤਾ ਤਾਂ ਕੁਝ ਮਹੀਨਿਆਂ ਦੇ ਜ਼ੁਲਮ ਤੋਂ ਬਾਅਦ ਸ਼ਹੀਦ ਕਰ ਦਿੱਤਾ। ਪਰ ਉਹਨਾਂ ਨੇ ਮੁਕਾਬਲਾ ਫਰੀਦਕੋਟ ਵਾਲੀਆਂ ਨਹਿਰਾਂ ਤੇ ਦਿਖਾਇਆ। ਉਸ ਤੋਂ ਬਾਅਦ ਪੁਲਿਸ ਨੇ ਮੇਰੀ ਮਾਂ, ਭਾਈ ਸਾਹਿਬ ਦੀ ਧਰਮ ਪਤਨੀ, ਮੇਰੇ ਦੋ ਭਰਾ, ਤਾਏ ਦਾ ਮੁੰਡਾ, ਸਾਡੇ ਦੋ ਮਾਮੇ, ਇਹ ਸਾਰੇ ਪਤਾ ਨਹੀਂ ਕਦੋਂ ਤੇ ਕਿੱਥੇ ਖਪਾ ਦਿੱਤੇ, ਉਦਾਸ ਮਨ ਨਾਲ ਨਿਰਮਲ Singh ਦੱਸਦਾ ਹੈ। ਫਿਰ ਯੂਪੀ ਵਾਲਾ ਮਨਜੀਤ Singh ਵੀ ਸ਼ਹੀਦ ਕਰ ਦਿੱਤਾ ਤੇ ਖੋਜੀਪੁਰ ਵਾਲੇ ਹਰਜੀਤ Singh ਨੂੰ sri anandpur sahib ਮੇਲੇ ਚੋਂ ਕਿਸੇ ਨੇ ਮੁਖਬਰੀ ਕਰਕੇ ਫੜਾ ਦਿੱਤਾ ਤੇ ਉਸ ਨੂੰ ਵੀ ਅੰਨ੍ਹਾ ਤਸ਼ੱਦਦ ਕਰਕੇ ਸ਼ਹੀਦ ਕੀਤਾ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ। ਜਿਸ ਨੇ ਹਰਜੀਤ Singh ਫੜਵਾਇਆ ਸੀ, ਉਸੇ ਨੇ ਹੀ ਸਾਡੇ ਪਰਿਵਾਰ ਦੀ ਮੁਖਬਰੀ ਕੀਤੀ ਸੀ। ਪਹਿਲਾਂ ਸਾਰਿਆਂ ਦਾ ਵਿਸ਼ਵਾਸ ਜਿੱਤ ਲਿਆ, ਸਾਡੇ ਘਰ ਰਹਿੰਦੀ ਵੀ ਰਹੀ ਤੇ ਫਿਰ ਪੁਲਿਸ ਨਾਲ ਰਲ ਗਈ। ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਅੱਤਵਾਦੀ ਮਾਤਾ ਦਾ ਆਖਰੀ ਪੁੱਤ। ਜਿੱਥੇ ਮਾਤਾ ਦੇ ਨੌ ਪਰਿਵਾਰਕ ਮੈਂਬਰ ਸ਼ਹੀਦ ਕਰ ਦਿੱਤੇ ਗਏ, ਉੱਥੇ ਉਹਨਾਂ ਦੇ ਅਖੀਰਲੇ ਪੁੱਤ ਦਾ ਵੀ ਪੁਲਿਸ ਮੁਕਾਬਲਾ ਬਣਾ ਕੇ ਸ਼ਹੀਦ ਕਰ ਦਿੱਤਾ ਗਿਆ। ਅਹਿਮ ਵਾਰਦਾਤਾਂ 'ਚ ਲੋੜੀਂਦਾ ਨਾਮੀ ਅੱਤਵਾਦੀ ਪੁਲਿਸ ਮੁਕਾਬਲੇ 'ਚ ਢੇਰ ਕਰ ਦਿੱਤਾ ਗਿਆ। ਕਈ ਸਾਲਾਂ ਬਾਅਦ ਉਹ ਜਿਉਂਦਾ ਸਾਹਮਣੇ ਆਇਆ ਤੇ ਅੱਜ ਕੱਲ੍ਹ ਕਿਰਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ। ਮਾਤਾ ਦੇ ਬਚੇ ਹੋਏ ਪੁੱਤਰ ਨਿਰਮਲ Singh ਦੇ ਸੰਘਰਸ਼ ਦੀ ਕਹਾਣੀ ਬਹੁਤ ਲੰਬੀ ਹੈ, ਪਰ ਅਸੀਂ ਪਾਠਕਾਂ ਨਾਲ ਮਾਤਾ ਗੁਰਮੀਤ ਕੌਰ ਨਾਲ ਸੰਬੰਧਿਤ ਸੰਖੇਪ ਹੀ ਸਾਂਝੀ ਕਰਾਂਗੇ ਤਾਂ ਕਿ ਇਤਿਹਾਸ ਦੀ ਕਿਸੇ ਕਿਤਾਬ ਦਾ ਇੱਕ ਪੰਨਾ ਬਣਿਆ ਰਹੇ। ਪੁਲਿਸ ਵਾਲੇ ਮੈਨੂੰ ਜਿਉਂਦਾ ਦੇਖ ਕੇ ਡੌਰ ਭੌਰ ਹੋ ਗਏ, ਆਖਣ ਲੱਗੇ, ਅਸੀਂ ਤਾਂ ਤੁਹਾਡਾ ਕੋਈ ਛੱਡਿਆ ਹੀ ਨਹੀਂ ਸੀ, ਸਾਰੇ ਚੱਕ ਤੇ ਸਨ, ਤੂੰ ਕਿਵੇਂ ਬਚ ਗਿਆ? ਨਿਰਮਲ Singh ਦੇ ਬੋਲ ਸਨ। ਗਰਭਵਤੀ ਨੂੰਹ ਤੇ ਮੌਤ ਦੇ ਮੂੰਹ ਚੋਂ ਬਚਿਆ ਨਿਰਮਲ Singh. ਮੈਂ ਤੇ ਮੇਰੀ ਘਰਵਾਲੀ ਇਹਦੇ ਪੇਕੇ ਪਿੰਡ ਭਾਮੂ ਵਾਲਾ ਲੁਕੇ ਹੋਏ ਸਾਂ। ਇਹਦੇ ਨਿੱਕਾ ਨਿਆਣਾ ਹੋਣ ਵਾਲਾ ਸੀ। ਰਾਤ ਹੋਈ ਤਾਂ ਪਿੰਡ ਨੂੰ ਪੁਲਿਸ ਅਤੇ ਫੌਜ ਨੇ ਘੇਰਾ ਪਾ ਲਿਆ। ਮੈਂ ਭੱਜਿਆ, ਪੁਲਿਸ ਨੇ ਗੋਲੀ ਵੀ ਚਲਾਈ। ਮੈਂ ਬਚ ਕੇ ਨਿਕਲ ਤਾਂ ਗਿਆ, ਪਰ ਜਿੱਥੇ ਛਾਲ ਮਾਰੀ ਉਹ ਛੱਪੜ ਸੀ, ਜਿਸ 'ਚ ਵੱਡੇ ਪੱਤਿਆਂ ਵਾਲੀ ਹਰੀ ਬੂਟੀ ਉੱਗੀ ਹੋਈ ਸੀ। ਥੋੜ੍ਹੀ ਜਿਹੀ ਹੀ ਕਰੜੀ ਥਾਂ ਸੀ, ਨਹੀਂ ਤਾਂ ਮੈਂ ਡੁੱਬ ਜਾਂਦਾ। ਮੈਂ ਆਪਣੇ ਸਰੀਰ ਨੂੰ ਬੂਟੀ ਨਾਲ ਢੱਕ ਲਿਆ। ਘੇਰਾ ਚੱਕਿਆ ਤਾਂ ਤੜਕੇ ਤਿੰਨ ਚਾਰ ਵਜੇ ਮੈਂ ਮਸਾਂ ਹੀ ਨਿਕਲ ਕੇ ਗਿਆ। ਦੇਖ ਲਓ, ਸਾਉਣ ਭਾਦੋਂ ਦੀ ਰੁੱਤ 'ਚ ਗੰਦੇ ਪਾਣੀ 'ਚ ਕੀ ਕੁਛ ਹੁੰਦਾ। ਪਰ ਉਹ ਇਹਨੂੰ ਤੇ ਇਹਦੀ ਭਰਜਾਈ ਨੂੰ ਫੜ ਕੇ ਲੈ ਗਏ। ਮੈਨੂੰ ਤੇ ਮੇਰੀ ਭਰਜਾਈ ਬਲਵਿੰਦਰ ਕੌਰ ਦੋਹਾਂ ਨੂੰ ਫੜ ਕੇ ਸੁਭਾਨਪੁਰ ਥਾਣੇ ਲੈ ਗਏ।
ਮੇਰੇ ਉਦੋਂ ਇਹ ਵੱਡਾ ਮੁੰਡਾ ਹੋਣ ਵਾਲਾ ਸੀ। ਮੇਰੀ ਹਾਲਤ ਦੇਖ ਕੇ ਇੱਕ ਪੁਲਿਸ ਅਫਸਰ ਉਹਨਾਂ ਦੇ ਗਲ ਪੈ ਗਿਆ ਕਿ ਤੁਸੀਂ ਤਾਂ ਬੱਚੇ ਹੋਣ ਵਾਲੀ ਨੂੰ ਵੀ ਚੱਕ ਲਿਆਏ। ਥੋੜ੍ਹਾ ਚਿਰ ਉਹਨਾਂ ਨੇ ਪੁੱਛਗਿੱਛ ਕੀਤੀ ਤੇ ਫਿਰ ਸਾਨੂੰ ਦੋਹਾਂ ਨੂੰ ਛੱਡ ਦਿੱਤਾ। ਇਹ ਸ਼ਬਦ ਕਹਿੰਦਿਆਂ ਬੀਬੀ ਅਮਰਜੀਤ ਕੌਰ ਦੀ ਦ੍ਰਿਸ਼ਟੀ ਕਈ ਦਹਾਕੇ ਪਿੱਛੇ ਚਲੇ ਜਾਂਦੀ ਨਜ਼ਰ ਆਉਂਦੀ ਹੈ। ਉਹਨਾਂ ਦਾ ਅਤ ਉਦਾਸ ਚਿਹਰਾ ਉਹਨਾਂ ਤੇ ਆਏ ਮਾੜੇ ਵਕਤਾਂ ਦੀ ਬੱਦਲਵਾਈ ਦਾ ਗਵਾਹ ਹੈ। ਹੱਥ ਕੜੀ ਲਾ ਕੇ ਫਰਾਰ। ਮੈਨੂੰ ਸਾਰੇ ਪਰਿਵਾਰ ਚੋਂ ਅੱਡ ਲੈ ਗਏ। ਪਹਿਲਾਂ ਸ਼ਰਾਬ ਮਿੱਲ 'ਚ ਬਣੀ ਸੀ ਆਰ ਪੀ ਐਫ ਦੀ ਚੌਂਕੀ 'ਚ, ਫਿਰ ਕਪੂਰਥਲੇ, ਫਿਰ ਫਗਵਾੜੇ, ਐਦਾਂ ਹੀ ਲੈ ਕੇ ਤੁਰੇ ਫਿਰਦੇ ਰਹੇ, ਥਾਵਾਂ ਬਦਲਦੇ ਰਹੇ। ਦਿਨ ਰਾਤ ਹੱਥ ਘੜੀ ਲੱਗੀ ਰਹਿੰਦੀ ਸੀ। ਰੱਖਿਆ ਵੀ ਮੈਨੂੰ ਤੀਜੀ ਮੰਜ਼ਲ ਤੇ ਸੀ। ਕਈ ਕਈ ਮਹੀਨੇ ਨਹਾਉਣ ਨਹੀਂ ਸੀ ਦਿੰਦੇ। ਚਮੜੀ ਗਲਣੀ ਸ਼ੁਰੂ ਹੋ ਗਈ। ਪਿੰਡਾ ਖੁਰਕ ਨਾਲ ਲਹੂ ਲੁਹਾਨ ਰਿਹਾ ਕਰੇ। ਮੈਂ ਸੋਚਿਆ ਕਿ ਇੱਥੇ ਤਾਂ ਕੁੜ-ਕੁੜ ਕੇ ਗਲ ਸੜ ਕੇ ਮਰ ਜਾਣਾ, ਇਹਦੇ ਨਾਲੋਂ ਤਾਂ ਭੱਜਦਿਆਂ ਹੀ ਸੀ ਆਰ ਪੀ ਵਾਲਿਆਂ ਦੀ ਗੋਲੀ ਨਾਲ ਮਰਨਾ ਚੰਗਾ। ਮੈਂ ਜੁਗਤ ਲਾਉਣੀ ਸ਼ੁਰੂ ਕਰ ਦਿੱਤੀ। ਇੱਕ ਦਿਨ ਹੱਥ ਕੜੀ ਖੋਲ੍ਹ ਕੇ ਕਮਰੇ ਦੀਆਂ ਇੱਟਾਂ ਪੱਟ ਕੇ ਫਰਾਰ ਹੋ ਗਿਆ। ਹੁਣੇ ਮੋਟਾ ਹੋਇਆ, ਪਹਿਲਾਂ ਤਾਂ ਤੇਰੇ ਤੋਂ ਵੀ ਬਹੁਤ ਮਾੜੂ ਸੀ। ਸਿੰਘਾਂ ਨਾਲ ਰਾਬਤਾ ਕੀਤਾ। ਇੱਕ ਠਾਹਰ ਤੇ ਲਿਜਾ ਕੇ ਉਹਨਾਂ ਨੇ ਡਾਕਟਰੀ ਇਲਾਜ ਕਰਵਾਇਆ। ਜਦੋਂ ਬੀਬੀਆਂ ਮੇਰੀ ਗਲੀ ਸੜੀ ਚਮੜੀ ਤੇ ਦਵਾਈ ਲਾਇਆ ਕਰਨ ਤਾਂ ਮੈਨੂੰ ਸ਼ਰਮ ਆਇਆ ਕਰੇ। ਪੁਲਿਸ ਦੀਆਂ ਧਾੜਾਂ ਤੋਂ ਬਚਣ ਲਈ ਮੈਂ ਯੂਪੀ ਨਿਕਲ ਗਿਆ, ਟਿਕਾਣੇ ਬਦਲਦਾ ਰਿਹਾ। ਸੁਰਖਪੁਰ ਮੁਕਾਬਲੇ 'ਚ ਮਾਰੇ ਗਏ ਨਾਮੀ ਅੱਤਵਾਦੀ ਦੀ ਥਾਂ ਕੌਣ ਮਾਰ ਦਿੱਤਾ? ਫਿਰ ਮੈਨੂੰ ਦੱਸਿਆ ਗਿਆ ਕਿ ਤੇਰਾ ਪੁਲਿਸ ਮੁਕਾਬਲਾ ਬਣਾ ਦਿੱਤਾ ਗਿਆ ਤੇ ਤੈਨੂੰ ਕਪੂਰਥਲੇ ਨੇੜੇ ਸੁਰਖਪੁਰ 'ਚ ਹੋਏ ਮੁਕਾਬਲੇ 'ਚ ਮਾਰ ਦਿੱਤਾ। ਮੈਂ ਹੈਰਾਨ ਪਰੇਸ਼ਾਨ ਸੀ ਕਿ ਪਤਾ ਨਹੀਂ ਕਿਸ ਮਾਂ ਦਾ ਪੁੱਤ ਮੇਰੀ ਥਾਂ ਤੇ ਜ਼ਾਲਮਾਂ ਨੇ ਮਾਰਤਾ। ਮੈਨੂੰ ਮਰਿਆ ਸਮਝ ਕੇ ਕੁਝ ਸਾਡਿਆਂ ਨੇ ਹੀ ਮੇਰੀ ਬਚੀ ਖੁਚੀ ਜ਼ਮੀਨ ਵਾਹੁਣੀ ਸ਼ੁਰੂ ਕਰ ਦਿੱਤੀ। ਉਹਨਾਂ ਕਬਜ਼ਾ ਹੀ ਕਰ ਲਿਆ। ਜਦੋਂ ਕਈ ਸਾਲਾਂ ਬਾਅਦ ਮੈਂ ਸਾਹਮਣੇ ਆਇਆ ਤਾਂ ਸਭ ਹੈਰਾਨ ਸਨ। ਫਿਰ ਮੈਨੂੰ ਜੇਲ੍ਹ ਭੇਜ ਦਿੱਤਾ ਗਿਆ। ਨਿਰਮਲ Singh ਦੇ ਖੇਤ 'ਚ ਪਾਏ ਪੱਕੇ ਮਕਾਨ ਅਸਲ 'ਚ ਸਿਰ ਢੱਕਣਾ ਹੀ ਕਿਹਾ ਜਾ ਸਕਦਾ ਹੈ ਤੇ ਉਸ ਦੀ ਮਾੜੀ ਆਰਥਿਕ ਹਾਲਤ ਪਰਿਵਾਰ ਨਾਲ ਹੋਈਆਂ ਦੁਸ਼ਵਾਰੀਆਂ ਦੀ ਮੂੰਹ ਬੋਲਦੀ ਤਸਵੀਰ ਹੈ। ਸ਼ਹਾਦਤ ਦੇਣ ਵਾਲੇ ਪਰਿਵਾਰਕ ਮੈਂਬਰ। ਨੰਬਰ ਇੱਕ, ਮਾਤਾ ਗੁਰਮੀਤ ਕੌਰ ਖਾਨਪੁਰ। ਨੰਬਰ ਦੋ, ਸਰਦਾਰ ਅਜੀਤ Singh ਪਤੀ। ਨੰਬਰ ਤਿੰਨ, ਭਾਈ ਕੁਲਵਿੰਦਰ Singh ਪੁੱਤਰ। ਨੰਬਰ ਚਾਰ, ਭਾਈ ਲਖਵਿੰਦਰ Singh ਪੁੱਤਰ। ਨੰਬਰ ਪੰਜ, ਭਾਈ ਬਲਵਿੰਦਰ Singh ਕਾਲੀ ਪੁੱਤਰ ਕੇ ਸੀ ਐਫ ਪੰਜਵੜ। ਨੰਬਰ ਛੇ, ਬੀਬੀ ਗੁਰਪ੍ਰੀਤ ਕੌਰ ਨੂੰਹ ਪਤਨੀ ਭਾਈ ਬਲਵਿੰਦਰ Singh ਕਾਲੀ। ਨੰਬਰ ਸੱਤ, ਭਾਈ ਮੰਗਲ Singh ਜੇਠ ਦਾ ਨੌਜਵਾਨ ਪੁੱਤਰ। ਨੰਬਰ ਅੱਠ, ਭਾਈ ਸਵਰਨ Singh ਭਰਾ। ਨੰਬਰ ਨੌ, ਭਾਈ ਹਰਦੀਪ Singh ਭਰਾ, ਦੋਵੇਂ ਭਰਾ ਵਾਸੀ ਪਿੰਡ ਦੇਸਣ।
ਸ਼ਹੀਦ ਬੀਬੀ ਸੁਰਿੰਦਰ ਕੌਰ ਸਾਗਰਾ, ਅਠਾਈ ਮੱਘਰ ਸੰਮਤ ਪੰਜ ਸੌ ਚੌਵੀ, ਬਾਰਾਂ ਦਸੰਬਰ ਉੱਨੀ ਸੌ ਬਾਨਵੇਂ, ਵਕਤ ਰਾਤ ਨੌ ਵਜੇ, ਪਿੰਡ ਸਾਗਰਾ, ਪਟਿਆਲਾ। ਸ਼ੇਰ ਬੱਗਿਓ, ਉਹ ਬੜੀ ਜੁਰਤ ਵਾਲੀ ਤੇ ਦਲੇਰ ਸੀ। ਨਿਤਨੇਮ ਨਾਲ ਗੁਰੂ ਘਰ ਆਉਣਾ, ਸਾਰੀ ਕਬੀਲਦਾਰੀ ਨੂੰ ਬੰਦਿਆਂ ਵਾਂਗ ਸਾਂਭਦੀ। ਮਰੇ ਤੋਂ ਮਗਰੋਂ ਤਾਂ ਭਾਈ ਹਰੇਕ ਹੀ ਅਗਲੇ ਦੇ ਗੁਣ ਗਾਉਂਦਾ, ਪਰ ਉਹ ਸੱਚੀ ਬਹੁਤ ਵਧੀਆ ਸੁਭਾਅ ਦੀ ਸੀ। ਘੱਗਰ ਦਰਿਆ ਦੀ ਮਾਰ 'ਚ ਆਏ ਖੇਤ, ਸੜਕਾਂ ਲੰਘ ਕੇ ਪਿਛਲੇ ਪਹਿਰ ਪਿੰਡ ਸਾਗਰਾ ਪੁੱਜ ਕੇ ਸ਼ਹੀਦ ਬੀਬੀ ਸੁਰਿੰਦਰ ਕੌਰ ਦੇ ਪਰਿਵਾਰ ਦੇ ਪਤੇ ਬਾਰੇ ਹੱਟ 'ਚ ਬੈਠੇ ਇੱਕ ਅੰਮ੍ਰਿਤਧਾਰੀ ਬਜ਼ੁਰਗ ਨੂੰ ਪੁੱਛਿਆ ਤਾਂ ਉਹਨਾਂ ਨੇ ਸੁਰਿੰਦਰ ਕੌਰ ਦੀ ਸ਼ਖਸੀਅਤ ਬਾਰੇ ਆਪਣੇ ਆਪ ਹੀ ਦੱਸਣਾ ਸ਼ੁਰੂ ਕਰ ਦਿੱਤਾ। ਇੱਕ ਬਹੁਤ ਹੀ ਪਾਟੀ ਪੁਰਾਣੀ ਕਾਪੀ ਵਿੱਚੋਂ ਉਹ ਉਹਨਾਂ ਦੇ ਪਤੀ ਦਾ ਰਾਬਤਾ ਨੰਬਰ ਭਾਲਦੇ ਭਾਲਦੇ ਗੱਲਾਂ ਵੀ ਕਰੀ ਗਏ। ਜਸਵੰਤ Singh ਬੋਲਦਾ, ਇੱਧਰ ਮੇਰੀ ਦੁਕਾਨ ਤੇ ਆਈ ਹਾਂ, ਕੋਈ ਦੋ ਪੱਤਰਕਾਰ ਆਏ ਨੇ, ਛੇਤੀ ਆ ਜਾ। ਉਹਨਾਂ ਨੇ ਸੁਰਿੰਦਰ ਕੌਰ ਦੇ ਘਰਦਿਆਂ ਨੂੰ ਫੋਨ ਤੇ ਕਿਹਾ। ਪਿੰਡ ਸਾਗਰਾ ਪਾਤੜਾਂ ਮੰਡੀ ਖਨੌਰੀ ਕੋਲ ਤੇ ਪਟਿਆਲੇ ਜ਼ਿਲ੍ਹੇ 'ਚ ਹੈ। ਪੋਹ ਦਾ ਮਹੀਨਾ ਤੀ, ਰਾਤ ਦੇ ਨੌ ਵਜੇ ਸਨ। ਤੁਹਾਨੂੰ ਪਤਾ ਬਈ ਸਿਆਲਾਂ 'ਚ ਨੌ ਵਜੇ ਵੀ ਬਾਰਾਂ ਵਜੇ ਵਰਗੇ ਹੁੰਦੇ ਨੇ। ਅਸੀਂ ਖੇਤ ਡੇਰੇ 'ਚ ਰਹਿੰਦੇ ਸਾਂ, ਅਜੇ ਘਰ ਦਾ ਵਗਲ ਨਹੀਂ ਸੀ ਮਾਰਿਆ। ਸੁਰਿੰਦਰ ਦੀ ਭੈਣ ਬਲਵਿੰਦਰ ਤੇ ਉਹਦਾ ਭਤੀਜਾ ਆਏ ਸਨ। ਰੋਟੀ ਪਾਣੀ ਛਕ ਕੇ ਸਾਰਾ ਟੱਬਰ ਗੱਲਾਂ ਬਾਤਾਂ ਕਰ ਰਹੇ ਸਾਂ। ਨੌ ਵਜੇ ਆ ਕੇ ਪੁਲਿਸ ਦੀਆਂ ਧਾੜਾਂ ਅੰਦਰ ਆ ਵੜੀਆਂ। ਫਿਰ ਮੈਨੂੰ ਬਾਹਰ ਕੱਢਤਾ। ਮੈਂ ਬਾਹਰ ਗਿਆ। ਉਹ ਆ ਕੇ ਸੁਰਿੰਦਰ ਕੌਰ ਨੂੰ ਕਹਿਣ ਲੱਗੇ, ਬਈ ਤੂੰ ਆਪਣੇ ਭਰਾ ਭਰਜਾਈ ਬਾਰੇ ਵਾਹਲੀ ਚਾਰਾਜੋਈ ਕਰਦੀ ਐ, ਤੈਨੂੰ ਉਹਨਾਂ ਨਾਲ ਮਿਲਾਉਣਾ। ਉਹ ਨਾਲ ਤੁਰ ਪਈ। ਕੁਝ ਪਲਾਂ ਬਾਅਦ ਹੀ ਮੈਨੂੰ ਕਮਰੇ ਵਿੱਚ ਸੁੱਟ ਕੇ ਬਾਹਰੋਂ ਕੁੰਡਾ ਲਾ ਦਿੱਤਾ। ਫਿਰ ਉਹ ਸੁਰਿੰਦਰ ਕੌਰ ਨੂੰ ਧੂਹ ਕੇ ਗੱਡੀ 'ਚ ਸੁੱਟ ਕੇ ਲੈ ਗਏ। ਕੁਝ ਸਕਿੰਟਾਂ 'ਚ ਹੀ ਇਹ ਸਾਰਾ ਭਾਣਾ ਵਾਪਰ ਗਿਆ। ਭਾਈ ਗੁਰਦੇਵ Singh ਬਾਰਾਂ ਦਸੰਬਰ ਦੇ ਅਗਵਾ ਵਾਲੀ ਘਟਨਾ ਸੰਬੰਧੀ ਦੱਸਦੇ ਹਨ। ਅਸੀਂ ਉਦੋਂ ਰਾਤ ਨੂੰ ਹੀ ਠਰਵਾ, ਹੁਣ ਗੁਲਜ਼ਾਰਪੁਰ ਚੌਂਕੀ ਗਏ। ਪੁਲਿਸ ਵਾਲੇ ਦਾਰੂ ਪੀ ਬੈਠੇ ਸਨ। ਸਾਨੂੰ ਆਖਣ ਲੱਗੇ ਕਿ ਇਹ ਅੱਤਵਾਦੀਆਂ ਦੇ ਕੰਮ ਨੇ। ਅੱਤਵਾਦੀ ਕੌਣ ਤੇ ਕਿੱਥੋਂ ਸਨ, ਸਾਨੂੰ ਰਿਪੋਰਟ ਲਿਖਾਓ। ਜਦੋਂ ਅਸੀਂ ਕਿਹਾ ਕਿ ਅੱਤਵਾਦੀ ਨਹੀਂ, ਪੁਲਿਸ ਵਾਲੇ ਹੀ ਸਨ, ਤਾਂ ਉਹਨਾਂ ਨੇ ਸਾਨੂੰ ਮਾੜਾ ਬੁਰਾ ਬੋਲਣਾ ਸ਼ੁਰੂ ਕਰ ਦਿੱਤਾ ਤੇ ਜਲੀਲ ਕਰਕੇ ਭਜਾ ਦਿੱਤਾ। ਅਸੀਂ ਪਰਿਵਾਰ ਵਾਲਿਆਂ ਤੇ ਰਿਸ਼ਤੇਦਾਰਾਂ ਨੇ ਬਥੇਰੀਆਂ ਟੱਕਰਾਂ ਮਾਰੀਆਂ, ਪਰ ਕਿਤੇ ਕੋਈ ਪਤਾ ਨਾ ਲੱਗਿਆ। ਠਰਵਾ ਚੌਂਕੀ ਵਾਲੇ ਕਿਹਾ ਕਰਨ ਕਿ ਸਾਗਰਾ ਚੌਂਕੀ ਜਾਓ। ਜਦੋਂ ਉੱਥੋਂ ਜਾਇਆ ਕਰੀਏ ਤਾਂ ਪੁਲਿਸ ਵਾਲੇ ਕਹਿ ਦਿਆ ਕਰਨ ਕਿ ਐਸ ਪੀ ਨੂੰ ਮਿਲੋ। ਜਦੋਂ ਐਸ ਪੀ ਨੂੰ ਮਿਲਣ ਜਾਂਦੇ ਤਾਂ ਸਾਰਾ ਦਿਨ ਬਿਠਾ ਕੇ ਆਥਣੇ ਮੋੜ ਦਿਆ ਕਰਨ। ਬਸ ਹੁਣ ਤੱਕ ਕੁਝ ਨਹੀਂ ਪਤਾ ਲੱਗਿਆ।
ਕਿ ਕਦੋਂ ਕਿੱਥੇ ਖਪਾਈ। ਬੀਬੀ ਸੁਰਿੰਦਰ ਕੌਰ ਦਾ ਜਨਮ ਜ਼ਿਲ੍ਹਾ ਪਟਿਆਲਾ 'ਚ ਪੈਂਦੀ ਮੰਡੀ ਪਾਤੜਾਂ ਇਲਾਕੇ ਦੇ ਖਨੌਰੀ ਕੋਲ ਪਿੰਡ ਠਰੂਆ 'ਚ ਮਾਤਾ ਜੋਗਿੰਦਰ ਕੌਰ, ਪਿਤਾ ਸ਼ਿੰਗਾਰਾ Singh ਦੇ ਘਰ ਹੋਇਆ। ਉਹ ਚਾਰ ਭੈਣਾਂ ਤੇ ਤਿੰਨ ਭਰਾ ਬਚਿੱਤਰ Singh, ਸਵਰਨ Singh, ਗੁਰਚਰਨ Singh, ਬਲਵਿੰਦਰ ਕੌਰ, ਕੁਲਵਿੰਦਰ ਕੌਰ ਤੇ ਸੋਹਣਜੀਤ ਕੌਰ ਸਨ। ਉਹਨਾਂ ਦਾ ਵਿਆਹ ਸੰਨ ਉੱਨੀ ਸੌ ਪਝੱਤਰ 'ਚ ਉੱਨੀ ਕੁ ਸਾਲ ਦੀ ਉਮਰ 'ਚ ਸਾਗਰਾ ਵਾਸੀ ਗੁਰਦੇਵ Singh ਨਾਲ ਹੋਇਆ, ਜਿੱਥੇ ਉਹਨਾਂ ਦੇ ਘਰ ਦੋ ਪੁੱਤਰਾਂ ਨੇ ਜਨਮ ਲਿਆ। ਇਹ ਪੁੱਛਣ ਤੇ ਕਿ ਤੁਹਾਡੇ ਪਰਿਵਾਰ ਦਾ ਖਾੜਕੂ ਸਿੰਘਾਂ ਨਾਲ ਕੋਈ ਸਬੰਧ ਸਨ, ਤਾਂ ਭਾਈ ਗੁਰਦੇਵ Singh ਦੇ ਸ਼ਬਦ ਸਨ, ਕਾਹਨੂੰ, ਸਾਡਾ ਕੋਈ ਵੀ ਸਬੰਧ ਨਹੀਂ ਸੀ। ਸੁਰਿੰਦਰ ਦਾ ਇੱਕ ਭਰਾ ਗੁਰਬਚਨ Singh ਬੱਚਿਆਂ ਸਣੇ ਪਟਿਆਲੇ ਰਹਿੰਦਾ ਸੀ। ਇੱਕ ਦਿਨ ਉਹਨੂੰ ਉਹਦੀ ਘਰਵਾਲੀ ਰਾਜ ਕੌਰ ਨੂੰ ਉਹਦੇ ਬੱਚਿਆਂ ਸਣੇ ਪੁਲਿਸ ਲੈ ਗਈ। ਉਸ ਤੋਂ ਬਾਅਦ ਸੁਰਿੰਦਰ ਕੌਰ ਨੂੰ ਚੱਕ ਲਿਆ। ਸਾਡੇ ਪਰਿਵਾਰ ਦਾ ਲਹਿਰ ਨਾਲ ਕੋਈ ਕਨੈਕਸ਼ਨ ਨਹੀਂ ਸੀ। ਪਟਿਆਲੇ ਵਾਲਿਆਂ ਦਾ ਕਿਸੇ ਖਾੜਕੂ ਨਾਲ ਕੀ ਲਿੰਕ ਸੀ, ਸੀ ਵੀ ਜਾਂ ਨਹੀਂ, ਇਹ ਵੀ ਨਹੀਂ ਪਤਾ। ਭਰਾ ਦੇ ਗੋਲੀ ਮਾਰ ਕੇ ਪਰਿਵਾਰ ਨੂੰ ਪੁਲਿਸ ਵੱਲੋਂ ਅਗਵਾ ਕਰਨਾ। ਪੱਚੀ ਜੇਠ ਸੰਮਤ ਪੰਜ ਸੌ ਚੌਵੀ, ਸੱਤ ਜੂਨ ਉੱਨੀ ਸੌ ਬਾਨਵੇਂ, ਵਕਤ ਸਵੇਰ ਦਾ, ਮੋਤੀ ਬਾਗ ਪਟਿਆਲਾ। ਸੁਰਿੰਦਰ ਕੌਰ ਦਾ ਇੱਕ ਭਰਾ ਗੁਰਚਰਨ Singh ਚੰਨਾ ਆਪਣੇ ਪਰਿਵਾਰ ਸਮੇਤ ਮੋਤੀ ਬਾਗ ਪਟਿਆਲਾ ਵਿਖੇ ਰਹਿ ਰਹੇ ਸੀ। ਗੁਰਚਰਨ Singh ਦੇ ਜੀਜਾ ਜੀ ਭਾਈ ਬਲਬੀਰ Singh ਉਰਫ ਖੜਕ Singh ਕਿੱਲੀ ਵੀਹ ਅਪ੍ਰੈਲ ਉੱਨੀ ਸੌ ਬਾਨਵੇਂ, ਅੱਠ ਵਿਸਾਖ ਨਾਨਕਸ਼ਾਹੀ ਸੰਮਤ ਪੰਜ ਸੌ ਚੌਵੀ ਨੂੰ ਢੋਲੇਵਾਲਾ ਚੌਂਕ ਲੁਧਿਆਣਾ 'ਚ ਪੁਲਿਸ ਮੁਕਾਬਲੇ 'ਚ ਸ਼ਹੀਦ ਹੋ ਗਏ। ਸ਼ਹੀਦੀ ਬਾਅਦ ਉਹਨਾਂ ਦੀ ਪਤਨੀ ਤੇ ਸੁਰਿੰਦਰ ਕੌਰ ਦੀ ਭੈਣ ਸੋਹਣਜੀਤ ਕੌਰ ਵੱਲੋਂ ਉਸ ਖਾੜਕੂ ਜਥੇਬੰਦੀ ਨੂੰ ਕਾਇਮ ਰੱਖਣ ਲਈ ਅਖਬਾਰਾਂ 'ਚ ਬਿਆਨ ਦੇਣ ਕਾਰਨ ਪੁਲਿਸ ਬੁਖਲਾਹਟ 'ਚ ਆ ਗਈ। ਸੋਹਣਜੀਤ ਕੌਰ ਨੂੰ ਆਪਣੇ ਇਸ ਭਰਾ ਕੋਲ ਹੋਣ ਦੇ ਸ਼ੱਕ ਕਾਰਨ ਵੱਡੀ ਗਿਣਤੀ 'ਚ ਸਧਾਰਨ ਕੱਪੜਿਆਂ 'ਚ ਪੁਲਿਸ ਨੇ ਛਾਪਾ ਮਾਰਿਆ। ਇਸ ਤੋਂ ਪਹਿਲਾਂ ਵੀ ਪਰਿਵਾਰ 'ਤੇ ਤਸ਼ੱਦਦ ਹੁੰਦਾ ਰਿਹਾ। ਭਾਈ ਗੁਰਚਰਨ Singh ਚੰਨਾ ਨੇ ਰੌਲਾ ਪਾਇਆ ਤੇ ਜਾਨ ਬਚਾਉਣ ਲਈ ਪਾਸੇ ਹੋਣ ਲੱਗਿਆ ਤਾਂ ਪੁਲਿਸ ਨੇ ਉਸ ਦੇ ਮੱਥੇ 'ਚ ਗੋਲੀ ਮਾਰੀ। ਸਾਰਾ ਘਰ ਫਰੋਲਿਆ, ਬੀਬੀ ਸੋਹਣਜੀਤ ਕੌਰ ਨਾ ਮਿਲੀ ਤਾਂ ਪੁਲਿਸ ਨੇ ਫੱਟੜ ਭਾਈ ਚੰਨਾ, ਸੁਰਿੰਦਰ ਕੌਰ ਦੀ ਭਰਜਾਈ ਰਾਜ ਕੌਰ, ਮਾਸੂਮ ਭਾਣਜੇ ਵਿਸ਼ਵਜੀਤ Singh, ਭਾਣਜੀ ਹਰਮਨਪ੍ਰੀਤ ਕੌਰ, ਉਹਨਾਂ ਦੀ ਮਾਸੀ ਕੁਲਦੇਵ ਕੌਰ ਸਾਰਿਆਂ ਨੂੰ ਜਬਰੀ ਚੁੱਕਿਆ ਤੇ ਗੱਡੀਆਂ 'ਚ ਸੁੱਟ ਕੇ ਲੈ ਗਏ। ਭਾਈ ਚੰਨਾ ਦਾ ਇਲਾਜ ਕਰਵਾਉਣ ਦੀ ਬਜਾਏ ਹੋਰ ਤਸ਼ੱਦਦ ਕਰਕੇ ਉਹਨਾਂ ਦੀ ਭੈਣ ਸੋਹਣਜੀਤ ਕੌਰ ਬਾਰੇ ਪੁੱਛਦੇ ਰਹੇ। ਸ਼ਹੀਦ ਹੋ ਜਾਣ ਤੇ ਉਹਨਾਂ ਦੀ ਲਾਸ਼ ਖੁਰਦ-ਬੁਰਦ ਕਰ ਦਿੱਤੀ ਅਤੇ ਦੂਜੇ ਪਰਿਵਾਰਕ ਮੈਂਬਰਾਂ ਨੂੰ ਕਿਤੇ ਗਾਇਬ ਕਰ ਦਿੱਤਾ। ਮਾਤਾ ਤੇ ਤਸ਼ੱਦਦ।
ਇੱਕ ਭਾਦੋਂ ਸੰਮਤ ਪੰਜ ਸੌ ਚੌਵੀ, ਛੱਬੀ ਅਗਸਤ ਉੱਨੀ ਸੌ ਬਾਨਵੇਂ, ਪਿੰਡ ਠਰੂਆ। ਪੁਲਿਸ ਨੇ ਸੁਰਿੰਦਰ ਕੌਰ ਦੀ ਮਾਤਾ ਜੋਗਿੰਦਰ ਕੌਰ ਨੂੰ ਉਹਨਾਂ ਦੇ ਪਿੰਡ ਠਰੂਆ ਤੋਂ ਚੁੱਕ ਲਿਆ। ਉਹਨਾਂ ਨੂੰ ਸੀ ਆਈ ਏ ਸਟਾਫ ਪਟਿਆਲਾ 'ਚ ਲਿਆ ਕੇ ਜ਼ੁਲਮ ਕੀਤਾ। ਪਰਿਵਾਰ, ਪੰਚਾਇਤ ਤੇ ਹੋਰਾਂ ਨੇ ਭੱਜ ਨੱਠ ਕੀਤੀ। ਮਾਮਲਾ ਭਖਣ ਕਾਰਨ ਜੋਗਿੰਦਰ ਕੌਰ ਨੂੰ ਮਾਰਿਆ ਤਾਂ ਨਾ, ਪਰ ਕੁੱਟਮਾਰ ਕਰਨ ਦਾ ਸਿਲਸਿਲਾ ਜਾਰੀ ਰੱਖਿਆ। ਪਤੀ ਹਿਰਾਸਤ 'ਚ ਤੇ ਫਿਰੌਤੀਆਂ ਦੇਣਾ। ਇੱਕ ਵਾਰ ਨਹੀਂ, ਕਿੰਨੀ ਵਾਰੀ, ਘੱਟੋ ਘੱਟ ਪੰਜ ਛੇ ਵਾਰ ਮੈਨੂੰ ਗ੍ਰਿਫਤਾਰ ਕਰਕੇ ਲਿਜਾਂਦੇ ਰਹੇ। ਥਾਣਿਆਂ, ਤਸੀਹਾ ਕੇਂਦਰਾਂ 'ਚ ਕੁੱਟਮਾਰ ਕਰਦੇ, ਪੈਸਿਆਂ ਦੀ ਮੰਗ ਕੀਤੀ ਜਾਂਦੀ, ਫਿਰ ਛੱਡ ਦਿੰਦੇ। ਕਈ ਵਾਰ ਤਾਂ ਪੈਸੇ ਦੇ ਵੀ ਦਿੰਦੇ, ਪਰ ਜਦੋਂ ਹੁੰਦੇ ਨਹੀਂ ਤਾਂ ਕੀ ਕਰਦੇ। ਇੱਕ ਵਾਰ ਤਾਂ ਅਮਲੋਹ ਥਾਣੇ 'ਚ ਵੀਹ ਦਿਨ ਕੁੱਟਮਾਰ ਕੀਤੀ। ਪੁੱਛਦੇ ਕਿ ਦੱਸ ਕਿਹੜੇ-ਕਿਹੜੇ ਅੱਤਵਾਦੀ ਤੁਹਾਡੇ ਘਰ ਆਉਂਦੇ ਰਹੇ ਨੇ। ਸਾਡੇ ਘਰ ਕੋਈ ਖਾੜਕੂ ਕਦੇ ਆਇਆ ਹੀ ਨਹੀਂ ਸੀ। ਅਸੀਂ ਤਾਂ ਕਦੇ ਕਿਸੇ ਖਾੜਕੂ ਦਾ ਪਰਛਾਵਾਂ ਵੀ ਨਹੀਂ ਦੇਖਿਆ। ਐਵੇਂ ਕਿਹਦਾ ਨਾਂ ਧਰ ਦਿੰਦੇ। ਨਾਜਾਇਜ਼ ਹੀ ਧੱਕੇਸ਼ਾਹੀ ਕੀਤੀ ਸਾਡੇ ਨਾਲ ਤਾਂ। ਕਿਸਾਨ ਗੁਰਦੇਵ Singh ਆਪਣਾ ਦਰਦ ਦੱਸਦਾ ਹੈ। ਬਾਪ, ਭੈਣ, ਭਰਾ ਤੇ ਹੋਰਾਂ ਨੂੰ ਪੁਲਿਸ ਵੱਲੋਂ ਫੜਨਾ। ਚਾਰ ਭਾਦੋਂ ਸੰਮਤ ਪੰਜ ਸੌ ਚੌਵੀ, ਉੱਨੀ ਅਗਸਤ ਉੱਨੀ ਸੌ ਬਾਨਵੇਂ। ਸੁਰਿੰਦਰ ਕੌਰ ਦੀ ਸਰਗਰਮ ਭੈਣ ਸੋਹਣਜੀਤ ਕੌਰ, ਉਸ ਦੇ ਭਰਾ ਸਵਰਨ Singh ਤੇ ਪਿਤਾ ਸ਼ਿੰਗਾਰਾ Singh ਨੂੰ ਨਾਭਾ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਸਵਰਨ Singh ਪੁਲਿਸ 'ਚ ਨੌਕਰੀ ਕਰਦਾ ਸੀ ਤੇ ਉਸ 'ਤੇ ਖਾੜਕੂਆਂ ਨਾਲ ਮੇਲ-ਜੋਲ ਦਾ ਦੋਸ਼ ਹੋਣ ਕਾਰਨ ਗੈਰ ਹਾਜ਼ਰ ਸੀ। ਉਸ ਦਾ ਪਿਤਾ ਸ਼ਿੰਗਾਰਾ Singh ਉਸ ਨੂੰ ਪੁਲਿਸ ਕੋਲ ਪੇਸ਼ ਕਰਨ ਲਈ ਲੈ ਕੇ ਜਾ ਰਹੇ ਸਨ। ਸੋਹਣਜੀਤ ਕੌਰ ਨੂੰ ਫੜਨਾ ਪੁਲਿਸ ਲਈ ਇੱਕ ਵੱਡੀ ਪ੍ਰਾਪਤੀ ਸੀ। ਅਖਬਾਰਾਂ 'ਚ ਖਬਰਾਂ ਛਪਣ ਬਾਅਦ ਸਵਰਨ Singh 'ਤੇ ਟਾਡਾ ਤਹਿਤ ਝੂਠਾ ਪਰਚਾ ਪਾ ਕੇ ਜੇਲ੍ਹ ਭੇਜ ਦਿੱਤਾ। ਅਰਦਾਸ ਨੂੰ ਪੁਲਿਸ ਨੇ ਵੱਡੀ ਚੁਣੌਤੀ ਮੰਨਿਆ। ਬੀਬੀ ਸੁਰਿੰਦਰ ਕੌਰ ਨੇ ਗਾਇਬ ਕੀਤੇ ਆਪਣੇ ਪਰਿਵਾਰ ਨੂੰ ਭਾਲਣ ਲਈ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕੀਤੀ। ਹੇ ਵਾਹਿਗੁਰੂ, ਮੇਰੇ ਚੁੱਕੇ ਗਏ ਪਰਿਵਾਰ ਨੂੰ ਬਚਾਉਣ ਲਈ ਮੈਂ ਔਖੇ ਰਾਹ 'ਤੇ ਜਾ ਰਹੀ ਹਾਂ। ਮੇਰੇ ਅੰਗ ਸੰਗ ਸਹਾਈ ਹੋ ਕੇ ਮਿਹਰ ਭਰਿਆ ਹੱਥ ਰੱਖਣਾ। ਜੇਕਰ ਜ਼ਾਲਮਾਂ ਨੇ ਉਹਨਾਂ 'ਤੇ ਤਸ਼ੱਦਦ ਕਰਕੇ ਉਹ ਖਪਾ ਦਿੱਤੇ ਹੋਣ ਤਾਂ ਮੈਨੂੰ ਉਹਨਾਂ ਦੇ ਸ਼ਹੀਦ ਹੋਣ ਦੀ ਖਬਰ ਮਿਲਣ ਤੋਂ ਪਹਿਲਾਂ ਹੀ ਚੁੱਕ ਲਵੀਂ। ਇੱਕ ਪੁਲਿਸ ਅਫਸਰ ਨੇ ਉਸ ਨੂੰ ਟਿਕ ਕੇ ਬੈਠਣ ਲਈ ਕਿਹਾ ਤਾਂ ਬੇਬਾਕ ਬੀਬੀ ਸੁਰਿੰਦਰ ਕੌਰ ਨੇ ਕਹਿ ਦਿੱਤਾ ਸੀ ਕਿ ਮੈਂ ਅਰਦਾਸ ਕਰਕੇ ਚੱਲੀ ਹਾਂ। Singh ਸਿੰਘਣੀ ਅਰਦਾਸ ਕਰਨ ਬਾਅਦ ਪਿੱਛੇ ਨਹੀਂ ਮੁੜਦੇ ਹੁੰਦੇ। ਪੁਲਿਸ ਸਮਝ ਗਈ ਕਿ ਜੇ ਇਹ ਜਿਉਂਦੀ ਰਹੀ ਤਾਂ ਪਿੱਛੇ ਹਟਣ ਵਾਲੀ ਨਹੀਂ। ਸਜ਼ਾਏ ਮੌਤ ਕਿਉਂ ਮਿਲੀ? ਬੀਬੀ ਸੁਰਿੰਦਰ ਕੌਰ ਨੇ ਪੁਲਿਸ ਵੱਲੋਂ ਅਗਵਾ ਕੀਤੇ ਭਰਾ, ਭਰਜਾਈ, ਭਾਣਜਿਆਂ ਤੇ ਦੂਜਿਆਂ ਨੂੰ ਛਡਾਉਣ ਲਈ ਯਤਨ ਸ਼ੁਰੂ ਕਰ ਦਿੱਤੇ। ਉਹ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਕਦੇ ਪੁਲਿਸ ਅਫਸਰਾਂ ਨੂੰ ਮਿਲਦੇ, ਕਦੇ ਰਾਜਨੀਤਿਕ ਨੇਤਾਵਾਂ ਨੂੰ ਮਿਲਦੇ।
ਮੁੱਖ ਮੰਤਰੀ ਤੇ ਡੀ I ਜੀ ਦਾ ਭਰੋਸਾ। ਗਿਆਰਾਂ ਅਗਸਤ ਨੂੰ ਸੁਰਿੰਦਰ ਕੌਰ ਨੇ ਉਸ ਵੇਲੇ ਦੇ ਬੁੱਚੜ ਜਾਣੇ ਜਾਂਦੇ ਮੁੱਖ ਮੰਤਰੀ ਬੇਅੰਤ Singh ਕੋਲ ਫਰਿਆਦ ਕੀਤੀ ਤਾਂ ਉਸਨੇ ਕਿਹਾ ਕਿ ਕੱਲ੍ਹ ਨੂੰ ਆਵੀਂ, ਮੈਂ ਪੁਲਿਸ ਤੋਂ ਪਤਾ ਕਰਕੇ ਦੱਸਦਾ। ਇਸੇ ਦਿਨ ਉਹ Deputy Inspector General of Police D I G Patiala ਨੂੰ ਮਿਲੀ ਤਾਂ ਉਹਨਾਂ ਭਰੋਸਾ ਦਿੰਦਿਆਂ ਕਿਹਾ ਕਿ ਬੀਬੀ, ਮੈਂ ਪਤਾ ਕਰ ਲਿਆ ਹੈ, ਸਾਰੇ ਠੀਕ ਨੇ, ਤੂੰ ਆਪਣੇ ਘਰੇ ਜਾ, ਪਰਸੋਂ ਨੂੰ ਤੇਰਾ ਸਾਰਾ ਪਰਿਵਾਰ ਤੇਰੇ ਘਰ ਆ ਜਾਵੇਗਾ। ਤਖਤੇ ਸ਼ਾਹੀ ਤਖਤ ਨਸ਼ੀਂ ਪਰ ਆਪਣਾ ਰੰਗ ਚੜ੍ਹਾ ਦੇਤਾ ਹੈ, ਰਫਤਾ ਰਫਤਾ ਹਰ ਹਾਕਮ ਕੋ ਔਰੰਗਜ਼ੇਬ ਬਣਾ ਦੇਤਾ ਹੈ। ਉਹ ਖੁਸ਼ੀ-ਖੁਸ਼ੀ ਘਰ ਆ ਕੇ ਉਹਨਾਂ ਦੇ ਆਉਣ ਦੀਆਂ ਤਿਆਰੀਆਂ ਕਰਨ ਲੱਗੀ। ਪਰਿਵਾਰ ਨੇ ਤਾਂ ਕੀ ਆਉਣਾ ਸੀ, ਰਾਤ ਨੂੰ ਪੁਲਿਸ ਆ ਕੇ ਕਹਿਣ ਲੱਗੀ ਕਿ ਤੁਸੀਂ ਬਹੁਤ ਚਾਰਾਜੋਈ ਕੀਤੀ ਹੈ, ਹੁਣ ਤੁਹਾਨੂੰ ਤੁਹਾਡੇ ਭਰਾ ਭਰਜਾਈ ਨਾਲ ਮਿਲਾਉਂਦੇ ਹਾਂ। ਉਹ ਬੜੇ ਚਾਅ ਨਾਲ ਤੁਰ ਪਏ ਤੇ ਜਦੋਂ ਹੀ ਗੱਡੀ ਕੋਲ ਪੁੱਜੇ ਤਾਂ ਪੁਲਿਸ ਨੇ ਉਹਨਾਂ ਦੇ ਪਤੀ ਨੂੰ ਕਮਰੇ 'ਚ ਤਾੜ ਕੇ ਬਾਹਰੋਂ ਕੁੰਡਾ ਲਾ ਦਿੱਤਾ ਤੇ ਉਸ ਨੂੰ ਚੱਕ ਕੇ ਗੱਡੀ 'ਚ ਸੁੱਟ ਲਿਆ। ਫਿਰ ਮਾਰ ਕੇ ਕਿੱਥੇ ਸੁੱਟੇ ਪਤਾ ਨਹੀਂ। ਅਦਾਲਤ 'ਚ ਬੇਇਨਸਾਫੀ। ਅਦਾਲਤ 'ਚ ਵੀ ਗਏ, ਇਹਦੀ ਛੋਟੀ ਭੈਣ ਸੋਹਣਜੀਤ ਕੌਰ ਨੇ ਕੇਸ ਵੀ ਕੀਤਾ ਪਰ ਕੁਝ ਨਾ ਬਣਿਆ, ਕੇਸ ਰੱਦ ਕਰ ਦਿੱਤਾ। ਗੁਰਦੇਵ Singh ਦੇ ਸ਼ਬਦ ਨੇ। ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ ਹੁਣ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ। ਸੁਰਜੀਤ ਪਾਤਰ। ਸ਼ਹਾਦਤ ਦੇਣ ਵਾਲੇ ਪਰਿਵਾਰ ਮੈਂਬਰ। ਨੰਬਰ ਇੱਕ, ਸ਼ਹੀਦ ਬੀਬੀ ਸੁਰਿੰਦਰ ਕੌਰ, ਪਿੰਡ ਸਾਗਰਾ। ਨੰਬਰ ਦੋ, ਭਾਈ ਗੁਰਚਰਨ Singh ਚੰਨਾ, ਭਰਾ। ਨੰਬਰ ਤਿੰਨ, ਬੀਬੀ ਰਾਜ ਕੌਰ, ਭਰਜਾਈ। ਨੰਬਰ ਚਾਰ, ਕੁਲਦੀਪ ਕੌਰ, ਧਰਮ ਦੀ ਮਾਸੀ। ਨੰਬਰ ਪੰਜ, ਭਾਈ ਬਲਵੀਰ Singh ਉਰਫ ਖੜਕ Singh ਕਿੱਲੀ, ਜੀਜਾ। ਕਿਤਾਬ ਕੌਰਨਾਮਾ, ਖਾੜਕੂ ਸੰਘਰਸ਼ ਦੀਆਂ ਸ਼ਹੀਦ ਬੀਬੀਆਂ ਦੀ ਗਾਥਾ, ਲੇਖਕ ਬਲਜਿੰਦਰ Singh ਕੋਟਭਾਰਾ, ਭਾਗ ਗਿਆਰ੍ਹਵਾਂ, ਆਵਾਜ਼ Gurjant Singh rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।